ਹਾਂ।
ਨਹੀਂ ਆਈ ਤੇ ਤੂੰ ਖਾਲੀ ਹੱਥ ਸਾਂ ਤੇ ਬੈਗ ਬੜਾ ਤੇਰਾ ਭਰਿਆ ਹੈ। ਇਹ ਚ ਕੀ ਪਾ ਲਈ ਪੱਥਰ?
ਚੱਲ ਚਾਹ ਬਣ ਗਈ ਮੇਰੇ ਤੇ ਮੰਮੀ ਵਾਸਤੇ। ਸਿਰ ਇੰਨਾ ਦਰਦ ਹੋਣ ਡਿਆ ਸੀ ਨਾ, ਕੰਮ ਕੁਮ ਸਾਰਾ ਹੋ ਗਿਆ ਵਾ, ਠੰਡ ਬੜੀ ਆ।
ਕਿਰਨ,
ਹਾਂਜੀ ਮੰਮੀ।
ਬਣ ਗਈ ਚਾਹ?
ਹਾਂਜੀ ਹਾਂਜੀ, ਚਾਹ ਤੇ ਬਣ ਗਈ ਆ। ਮੇਰੀ ਗੱਲ ਸੁਣੋ, ਤੁਸੀਂ ਅੰਦਰ ਹੀ ਬਹਿ ਜਾਣਾ ਸੀ, ਇੱਥੇ ਕੀ ਕਰਨ ਆ ਗਏ ਜੀ?
ਮੇਰੀ ਗੱਲ ਸੁਣ, ਕਿੰਨੇ ਕੱਪ ਚਾਹ ਬਣਾਈ
ਤੁਹਾਡੀ ਤੇ ਮੇਰੀ ਬਣਾਈ ਆ।
ਤੇ ਕੋਈ ਜੇ ਵਿਚਾਰਾ ਤੀਜਾ ਹੋਣ ਵਿੱਚ ਕੋਈ ਬੈਠਾ ਹੋਵੇ ਤੈਨੂੰ ਕੀ ਕਹਾਂਗੇ?
ਕੋਈ ਗੱਲ ਨਹੀਂ, ਉਹਨੂੰ ਮੈਂ ਆਪਣੀ ਦੇ ਦਾਂਗੀ।
ਤੇ ਮੇਰੀ ਗੱਲ ਸੁਣ, ਹੁਣ ਚਾਹ ਪੀ ਕੇ ਨਾ ਜਾ ਕੇ ਦੋ ਘੜੀਆਂ ਨਾ ਆਰਾਮ ਕਰ ਲੈ। ਜਿਉਂ ਬੇਬੇ ਬਣ ਕੇ ਸਵੇਰ ਦੀ ਲੱਗੀ ਹੋਈ ਹੈ, ਉੱਠ ਕੇ ਛੇ ਵਜੇ ਦੀ ਕੱਪੜੇ ਧੋ ਲੈ, ਆਹ ਕਰ ਲੈ, ਉਹ ਕਰ। ਹੁਣ ਜਿਹੜਾ ਕੰਮ ਰਹਿ ਗਿਆ, ਮੇਰੀ ਗੱਲ ਸੁਣ, ਤੂੰ ਹੁਣ ਨਾ ਉੱਤੇ ਹੀ ਰਹੀਂ ਤੇ ਰੋਟੀ ਮੈਂ ਆਪੇ ਤੇਰੀ, ਮੈਂ ਰਾਤ ਦੀ ਰੋਟੀ ਬਣਾ ਲਾਂਗੀ, ਸਬਜ਼ੀ ਬਣੀ ਪਈ ਤੇ ਮੈਂ ਆਪੇ ਫੁਲਕੇ ਲਾ ਕੇ ਤੇਰੀ ਰੋਟੀ ਉੱਤੇ ਹੀ ਭੇਜ ਦਾਂਗੀ।
ਠੀਕ ਆ ਮਾਤਾ ਜੀ, ਹੁਣ ਤੇ ਤੁਸੀਂ ਜਾਓ, ਮੈਂ ਪਾ ਕੇ ਲਿਆਨੀ ਆ ਚਾਹ ਤੁਹਾਡੇ ਵਾਸਤੇ।
ਆਹੋ। ਚੱਲ ਪਾ ਲਿਆ, ਤੇ ਨਾਲ ਕੁਛ ਹੈਗਾ ਖਾਣ ਵਾਸਤੇ?
ਰੋਟੀ ਬਣੀ ਪਈ ਆ, ਰੋਟੀ ਖਾਣੀ।
ਆਏ ਹਾਏ, ਰੋਟੀਆਂ ਨੇ ਡੇਲੀ ਖਾਣੀਆਂ ਆਪਾਂ।
ਚਲੋ ਫਿਰ ਭੁਜੀਆ ਦੇ ਦਿੰਨੀ, ਵੇਖੋ ਚਾਹ ਦੀ ਖੁਸ਼ਬੂ ਵੇਖੋ ਕਿੰਨੀ ਵਧੀਆ।
ਆਹੋ, ਚੱਲ ਲੈ ਆਈ। ਤੇ ਮੇਰੀ ਗੱਲ ਸੁ- ਹਾਂ ਤੇ ਕਿਰਨ ਨੇ ਬਣਾਈ ਚੰਗੀ ਹੋਏਗੀ। ਤੇ ਬਸ ਬਾਕੀ ਤੂੰ ਹੁਣ ਆ ਜਾ, ਹੁਣ ਛੱਡ ਦੇ ਇਹਨੂੰ।
ਚਲੋ ਠੀਕ ਆ ਮੰਮੀ।
ਹੁਣ ਭਾਂਡੇ ਨਾ ਧੋਣ ਲੱਗ ਪਈ, ਮੈਂ ਆਪੇ ਧੋ ਲੂੰ।
ਹਾਂ ਠੀਕ ਆ, ਇੱਕ ਇੱਕ ਫਰਾਈ ਪੈਨ ਧੋ ਕੇ ਆਨੀ ਮੈਂ। ਜਾਓ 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 ਮਾਤਾ ਜੀ, ਜਾਓ ਜਾਓ।
ਤੂੰ ਤੇਰਾ ਨਾਰਾ ਹਮ ਨਹੀਂ ਸੁਧਰੇਂਗੇ।
ਹਾਂ ਠੀਕ ਆ, ਜਾਓ।
ਹਾਂ, ਹਾਏ ਰੱਬਾ, ਇਹਦੇ ਮੈਨੂੰ ਧੱਕੇ ਮਾਰਦੀਆਂ ਨੇ ਹੁਣੇ ਹੀ ਅਜੇ।
ਉਹ ਇਧਰੋਂ ਚੱਲ ਜਾਓ ਨਾ, ਇਧਰੋਂ ਚੱਲ ਜਾਓ। ਮੰਮੀ ਦਾ ਵੀ ਨਾ ਕੋਈ ਹਾਲ ਨਹੀਂ, ਮੇਰੀ ਕਿੰਨੀ ਪਰਵਾਹ ਕਰਦੇ ਆ। ਇਹਨਾਂ ਨੂੰ ਇਹ ਹੁੰਦਾ ਕਿ ਮੈਂ ਕੰਮ ਕਿਉਂ ਕਰਨੀ, ਨਾਲ ਹੀ ਆ ਜਾਂਦੇ ਕਿ ਕਿਤੇ ਕੱਲੀ ਨਾ ਲੱਗੀ ਰਵੇ।
ਆ ਟੇਬਲ ਤੇ ਕੱਪੜਾ ਹੀ ਨਹੀਂ ਮਾਰਿਆ, ਪਾਣੀ ਰੁੜਿਆ ਪਿਆ ਸਾਰਾ। ਹਾਏ ਹਾਏ, ਕਮੀਜ਼ ਗਿੱਲੀ ਹੋ ਗਈ ਜੀ ਮੇਰੀ। ਤੇ ਤੇ ਮੇਰੀ ਗੱਲ ਸੁਣੋ ਜੀ, ਆਇਆ ਨਹੀਂ ਪ੍ਰੈਸ ਵਾਲਾ ਕੱਪੜੇ ਲੈਣ ਵਾਸਤੇ?
ਕਿੱਥੇ ਆਇਆ ਅਜੇ ਤੱਕ? ਉਸੇ ਵਾਸਤੇ ਤਾਂ ਬੈਠੀ ਇੱਥੇ ਮੈਂ ਵੀ ਆਉਂਦਾ ਤੈਨੂੰ ਗੰਢ ਫੜਾਵਾਂ ਤੇ ਮੈਂ ਤੇ
ਤੇ ਮੈਂ ਫੜਾ ਦੇਣੀ ਸੀ, ਤੁਸੀਂ ਜਾ ਕੇ ਲੇਟ ਜਾਣਾ ਸੀਗਾ।
ਲੇਟੀ ਹਾਂ ਉਦੋਂ ਦੀ, ਲੇਟ ਕੇ ਉੱਠ ਕੇ ਆਈ ਆ ਵੀ ਆ ਅਜੇ ਤੱਕ ਗਈ ਨਹੀਂ ਆ, ਇਹਨੂੰ ਭੇਜ ਦੇਵਾਂ ਪਹਿਲੋਂ।
ਪਤਾ ਨਹੀਂ ਹੁਣ ਬੜੀ ਵੀ ਲੇਟ ਹੋਣ ਲੱਗ ਪਿਆ।
ਮਰਜ਼ੀਆਂ ਬੜੀਆਂ ਕਰਦਾ, ਆਪਣੇ ਆਪਣੀਆਂ ਮਰਜ਼ੀਆਂ ਨਾਲ ਹੀ ਆਉਂਦਾ ਈ ਤੇ ਮਰਜ਼ੀ ਨਾਲ ਹੀ ਕੱਪੜੇ ਕਰਕੇ ਪ੍ਰੈਸ ਦੇ ਕੇ ਜਾਂਦਾ ਈ।
ਹਾਂ,
ਮੇਰਾ ਤੇ ਜੀ ਕਰਦਾ ਬਦਲ ਹੀ ਦੇਈਏ।
ਤੇ ਬਦਲ ਦਿੰਦੇ ਆ, ਕੋਈ ਗੱਲ ਨਹੀਂ।
ਹਾਂ,
ਲੈ ਕੱਲ ਉਹਦੀ ਦੇਖੋ ਘਰ ਦੀ ਆਈ ਜੇ ਸਾਡੀ ਕਿਰਨ, ਵੇਖੋ ਦਾਨਵੀਰ, ਉਹਨੇ ਕਹਿ ਦਿੱਤਾ ਵੀ ਸਰਦੀਆਂ ਆ ਗਈਆਂ ਨੇ ਤੇ ਮੈਂ ਦੋ ਸੂਟ ਲੈਣੇ ਨੇ। ਉਹ ਭੈਣ ਜੀ ਨੇ ਚੁੱਕ ਕੇ ਆਪਣੇ ਨਵੇਂ ਸੂਟ ਨੂੰ ਚੁੱਕ ਕੇ ਦੇ ਛੱਡੇ ਜੀ।
ਚਲ ਉਹ ਕੋਈ ਗੱਲ ਨਹੀਂ, ਕੋਈ ਪਾਏਗਾ ਤਾਂ ਸੀਸਾਂ ਹੀ ਦੇਗਾ, ਕੋਈ ਗੱਲ ਨਹੀਂ।
ਹਾਏ ਹਾਏ, ਕੋਈ ਇੱਕ ਤਾਂ ਧੋ ਪਾ ਤੇ ਲਵੇ ਉਹਨਾਂ ਵਿਚਾਰਿਆਂ ਨੂੰ।
ਫਿਰ ਉਹ ਆਪੇ ਹੋਰ ਨਵੇਂ ਸਵਾ ਲਏਗੀ, ਕੋਈ ਗਰੀਬ ਪਾਏਗਾ ਤਾਂ ਸੀਸ ਹੀ ਦੇਗਾ।
ਅੱਜ ਕੱਲ ਕੌਣ ਸੀਸਾਂ ਦਿੰਦਾ ਜੀ,
ਉਹ ਵਾਹਿਗੁਰੂ ਤੇ ਦੇ, ਉਹ ਦਿੰਦਾ ਆ।
ਜਦੋਂ ਉਹ ਦੇਗਾ ਦੇਗਾ। ਹੋਰ ਹੋਰ ਕੁਝ ਖਾਣਾ ਪੀਣਾ ਜੇ?
ਨਾ, ਖਾਣਾ ਪੀਣਾ ਕੀ ਆ, ਸ਼ਾਮ ਨੂੰ ਇਕੱਠੇ ਹੀ।
ਮੇਰੀ ਗੱਲ ਸੁਣੋ, ਉਹ ਗੁਆਂਢੀਆਂ ਦੇ ਘਰੋਂ ਲੱਡੂ ਆਏ ਸਨ, ਜਾ ਕੇ ਸ਼ਗਨ ਪਾਉਣਾ ਸੀਗਾ।
ਕੋਈ ਨਹੀਂ, ਚੱਲ ਜਾਂਦੇ ਆ, ਸਗਨ ਹੀ ਪਾਉਣਾ।
ਹਾਏ, ਲੱਡੂ ਖਾ ਕੇ ਬਹਿ ਗਏ ਆ, ਉਹਨਾਂ ਨੂੰ ਸ਼ਗਨ ਹੀ ਪਾਣਾ ਕਿ ਨਹੀਂ ਪਾਣਾ?
ਪਾ ਦਾਂਗੇ ਮੇਰੀ ਮਾਂ, ਪਾ ਦਾਂਗੇ।
ਆਹੋ, ਦੋਨੋਂ ਜਣੇ ਚਲਦੀਆਂ ਵਾਂ ਹੁਣੇ। ਕਿਰਨ ਨੂੰ ਮੈਂ ਕਿਹਾ ਤੂੰ ਜਾ ਕੇ ਚੁੱਪ ਕਰਕੇ ਸੋ ਜਾ ਤੇ ਮੈਂ ਰਾਤ ਦਾ ਆਪੇ ਸਾਂਭ ਲੂੰਗੀ ਕੰਮ।
ਠੀਕ।
ਅੰਦਰ ਮੰਮੀ, ਕਿਰਨ ਵੀ ਕਿੱਥੇ ਵੜੇ? ਤੇ ਬੂਹਾ ਵੀ ਖੁੱਲਾ ਛੱਡਿਆ ਹੋਇਆ ਇਹਨਾਂ ਨੇ। ਆ ਕਿ ਬੂਹਾ ਖੁੱਲਣ ਦਾ ਸਮਾਂ ਹੈਗਾ ਵਾ, ਇਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਮੰਮੀ, ਹੋਰ ਮੰਮੀ ਠੀਕ ਹੋ?
ਹਾਂ ਪੁੱਤ ਠੀਕ ਆ, ਤੇਰਾ ਹੀ ਨੱਕ ਭਾਰਾ ਹੋਇਆ ਵਾ।
ਤੇ ਹੋਰ ਕੀ ਕਰਾਂ, ਬਸ ਅੱਜ ਕੱਲ ਮੌਸਮ ਹੀ ਇਹੋ ਜਿਹਾ। ਨਾਲੇ ਬਾਹਰ ਬੂਹਾ ਕਿਉਂ ਖੁੱਲਾ ਛੱਡਿਆ ਹੋਇਆ ਜੀ? ਆਪ ਤੁਸੀਂ ਅੰਦਰ ਵੜ ਕੇ ਬੈਠੀਆਂ ਹੋਈਆਂ ਨੂੰਹ ਸੱਸ।
ਹੋੜਾ ਨਹੀਂ ਲੱਗਾ?
ਨਾ, ਮੈਂ ਤਾਂ ਹੀ ਤੇ ਆਵਾਜ਼ਾਂ ਮਾਰਦੀ ਆਈ ਆ, ਇਹ ਤੇ ਮੇਰੀ ਆਵਾਜ਼ ਵੀ ਨਹੀਂ ਅੱਜ ਨਿਕਲਣ ਦੀ ਚੰਗੀ ਤਰ੍ਹਾਂ। ਹੋਰ ਸੁਣਾਓ, ਠੀਕ ਠਾਕ?
ਦਵਾਈ ਦਵਾਈ ਲਈ ਓ?
ਹਾਂ, ਲਈ ਦਵਾਈ ਤੇ ਲਈ ਆ, ਹੁਣ ਤੇ ਬੜਾ ਫਰਕ ਪੈ ਗਿਆ।
ਗਰਾਰੇ ਕਰ ਦੋ ਵਾਰ ਲੂਣ ਪਾ ਕੇ।
ਠੀਕ ਆ।
ਤੇ ਪੂਜਾ ਪੁੱਤ ਤੂੰ ਕਿੱਧਰ ਆਈ ਹੈ?
ਉਹ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੇਰੇ ਦਿਓਰ ਦਾ ਵਿਆਹ ਕੋਲ ਆ ਗਿਆ ਵਾ, ਤੇ ਮੈਂ ਜੂ ਗਿਆਰਾਂ ਬਾਰਾਂ ਵਜੇ ਦੀ ਨਿਕਲੀ ਹੋਈ ਸਾਂ, ਮੈਂ ਸੂਟ ਲੈਣ ਗਈ ਸਾਂ ਤੇ ਮੈਨੂੰ ਤਾਂ ਕੁਝ ਇਕੱਲੇ ਨੂੰ ਸਮਝ ਨਹੀਂ ਆਈ ਤੇ ਨਾ ਮੈਨੂੰ ਕੋਈ ਪਸੰਦ ਆਇਆ।
ਦੀਦੀ,
ਆ ਕਿਰਨ, ਆ ਵਧੀਆ ਵਧੀਆ।
ਕੀ ਹਾਲ ਆ?
ਆ ਹਾਂ।
ਮੇਰੀ ਗੱਲ ਸੁਣੋ, ਤੁਸੀਂ ਅੱਜ ਕਿੱਥੋਂ ਟਾਈਮ ਕੱਢ ਲਿਆ ਘਰੇ ਆਉਣ ਦਾ?
ਉਹ ਬਸ ਮੰਮੀ ਵੀ ਇਹੀ ਪੁੱਛੀ ਜਾਂਦੇ ਆ ਤੇ ਹੁਣ ਤੂੰ ਵੀ।
ਤੁਸੀਂ ਤੇ ਵੜਦੇ ਨਹੀਂ ਜੇ ਘਰੇ। ਮੈਨੂੰ ਤੇ ਇੰਨਾ ਚਾਅ ਵਾ, ਦੱਸ ਮੇਰੀ ਕੱਲੀ ਕੱਲੀ ਨਨਾਣ ਆ, ਮੈਨੂੰ ਤੇ ਇੰਨਾ ਚਾਅ ਹੈਗਾ ਵਾ। ਮੈਂ ਤਾਈ ਜੀ ਨੂੰ ਕਹਿੰਦੀ ਰਹਿੰਦੀ ਆ ਕਿ ਦੀਦੀ ਨੇ ਕਦੋਂ ਆਉਣਾ, ਦੀਦੀ ਨੇ ਕਦੋਂ ਆਉਣਾ। ਤਾਈ ਜੀ ਕਹਿਣਗੇ ਹਜੇ ਤੇ ਉਹਦੇ ਕੋਲ ਟਾਈਮ ਹੀ ਨਹੀਂ ਆ ਹਜੇ ਤੇ। ਹੁਣ ਮੇਰੀ ਗੱਲ ਸੁਣੋ, ਤੁਸੀਂ ਆਏ ਜੇ ਨਾ, ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਅੱਜ ਤੁਸੀਂ ਰਹਿ ਕੇ ਹੀ ਜਾਣਾ ਜੇ।
ਉਹ ਰਹਿਣਾ ਨਹੀਂ, ਮੇਰੀ ਵੀ ਗੱਲ ਸੁਣ ਲੈ ਭੈਣੇ।
ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਜਾਂ ਤੇ ਤੁਸੀਂ ਅ, ਅ, ਭਾਜੀ ਨੂੰ ਵੀ ਬੁਲਾ ਲਓ, ਉਹਨਾਂ ਨੂੰ ਵੀ ਇੱਥੇ ਕਹੋ ਕਿ ਰਹਿ ਜਾਣ। ਕਦੀ ਕਦੀ ਤੇ ਤੁਸੀਂ ਆਂਦੇ ਜੇ, ਉਹਦੇ 'ਚ ਵੀ ਤੁਸੀਂ ਭੱਜੋ ਭੱਜੀ ਭੱਜੋ ਭੱਜੀ। ਤੁਹਾਨੂੰ ਸਾਡੇ ਵਾਸਤੇ ਤੁਹਾਡੇ ਕੋਲ ਟਾਈਮ ਹੀ ਨਹੀਂ ਹੈਗਾ।
ਬਸ ਕਰ ਕਿਰਨ, ਉਹਦੀ ਵੀ ਤੇ ਸੁਣ ਪੁੱਤ।
ਮੰਮੀ ਇਹਨੇ ਨਹੀਂ ਜੇ ਵੇਖ ਲਓ, ਹੁਣ ਮੈਂ ਆ ਗਈ ਆ ਨਾ, ਇਹਨੇ ਕਹਿਣਾ ਹੁਣ ਮੈਂ- ਮੈਂ ਦੀਦੀ ਨੂੰ ਬਿਠਾ ਲਵਾਂ, ਇਹ ਵੀ ਖਵਾ ਲਾਂ, ਉਹ ਵੀ ਖਵਾ ਲਾਂ।
ਆ ਨੀ। ਬਸ ਬਸ ਬਸ।
ਉਹਨਾਂ ਨੇ ਆਪਣੀ ਚੰਗੀ ਰੀਝ ਲਾਣੀ ਹੈ, ਤਾਂ ਹੀ ਤੇ ਕਹਿਣ ਦੀ ਭਾਜੀ ਨੂੰ ਵੀ ਫੋਨ ਕਰ ਦੋ।
ਤੇ ਹੋਰ ਕੀ ਆ, ਮੇਰੀ ਕੱਲੀ ਕੱਲੀ ਤੇ ਨਨਾਣ ਆ, ਚਾਅ ਮੈਨੂੰ ਪਤਾ ਕਿੰਨਾ ਵਾ।
ਅੱਛਾ, ਮੇਰੀ ਗੱਲ ਤੇ ਸੁਣ, ਅੱਗੇ ਮੇਰਾ ਸਾਰਾ ਦਿਨ ਖਰਾਬ ਹੋ ਗਿਆ ਸਵੇਰ ਦਾ। ਮੈਂ
ਹੁਣ ਨੀ ਤੁਹਾਡਾ ਖਰਾਬ ਹੋਣ ਦਿੰਦੇ, ਸੁਣਾਓ ਗੱਲ।
ਮੈਂ ਗਿਆਰਾਂ ਬਾਰਾਂ ਵਜੇ ਦੀ ਨਿਕਲੀ ਆ ਘਰੋਂ।
ਹੈਂ?
ਮੈਂ ਤੈਨੂੰ ਪਤਾ ਮੇਰੇ ਦਿਓਰ ਦਾ ਵਿਆਹ ਆ ਗਿਆ ਕੋਲ, ਤੇ ਮੈਂ ਲੈਣੇ ਸੀ ਸੂਟ, ਤੇ ਮੈਂ ਸੋਚਿਆ ਨਾਲ ਇੱਕ ਅੱਧੀ ਡਰੈਸ ਵੇਖ ਲਾਂ।
ਹਾਂਜੀ। ਅੱਛਾ,
ਉਹ ਮੈਂ ਚਾਰ ਪੰਜ ਦੁਕਾਨਾਂ ਫਿਰ ਲਈਆਂ, ਨਾ ਮੈਨੂੰ ਕੁਛ ਪਸੰਦ ਆਇਆ ਤੇ ਨਾ ਮੈਨੂੰ ਕੁਛ ਸਮਝ ਲੱਗੀ ਉਹ।
ਬਸ ਇੰਨੀ ਕੀ ਗੱਲ ਸੀ?
ਹਾਏ, ਇੰਨੀ ਇੰਨੀ ਗੱਲ ਹੈਗੀ ਆ ਤੇ
ਜੇ ਤੁਸੀਂ ਮੈਨੂੰ ਕਿਤੇ ਪਹਿਲਾਂ ਦੱਸ ਦਿੰਦੇ ਨਾ, ਤੁਹਾਡੇ ਨਹੀਂ, ਮੈਂ ਤੁਹਾਡੇ ਮਸਲੇ ਦਾ ਹੱਲ ਘਰੇ ਬੈਠਿਆਂ ਹੀ ਕਰ ਦੇਣਾ ਸੀਗਾ।
ਤੇ ਤੂੰ ਮੇਰੇ ਨਾਲ ਚੱਲਦੀ। ਹਾਂ, ਘਰੇ ਬੈਠਿਆ?
ਤੇ ਹੋਰ ਕੀ ਆ, ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਆ।
ਤੁਹਾਡੇ ਮਸਲੇ ਦਾ ਹੱਲ ਇੱਥੇ ਹੀ ਹੋ ਜਾਣਾ ਮਿੰਟ 'ਚ।
ਅੱਛਾ, ਤੂੰ ਕਿੱਥੇ ਸੂਟਾਂ ਦੀ ਦੁਕਾਨ ਤੇ ਨਹੀਂ ਪਾ ਲਈ?
ਸੂਟਾਂ ਦੀ ਦੁਕਾਨ ਪਾ ਲਈ ਹੁੰਦੀ ਨਾ, ਤੇ ਫਿਰ ਮੈਂ ਤੁਹਾਨੂੰ ਕਹਿਣਾ ਸੀ ਮੇਰੀ ਦੁਕਾਨ ਤੇ ਹੀ ਆ ਜਾਓ ਸੂਟ ਲੈਣ ਵਾਸਤੇ।
ਆ ਮੈਂ ਕਿਹਾ ਗੱਲ ਤੇ ਏਦਾਂ ਕਰਦੀ ਵੀ ਕਿਤੇ ਸੂਟਾਂ ਦੀ ਦੁਕਾਨ।
ਚਲ ਦੱਸ ਫਿਰ।
ਇੱਕ ਮਿੰਟ ਇੱਥੇ ਬੈਠੋ ਯਾਰ,
ਲੈ।
ਆ ਕਿੱਥੇ ਚੱਲੀ ਆ?
ਮੈਂ ਦੱਸਦੀ ਹਾਂ।
ਵੇਖ, ਮੈਂ ਵੀ ਤੇਰੇ ਲਾਗੇ ਪੁੱਤ ਬੈਠੀ ਆ, ਤੇਰੇ ਹੁੰਦੇ ਹੀ ਗੱਲ ਹੋਈ, ਕਿੱਧਰ ਚੱਲੀ ਐ?
ਕੀ ਆ ਕਿੱਧਰ ਚੱਲ ਗਈ ਆ? ਸਟੋਰ 'ਚ ਵੜ ਗਈ ਆ।
ਕੋਈ ਨੀ, ਆਉਂਦੀ ਇਹਦੇ ਵੇਲੇ ਕੀ ਕਹਿੰਦੀ ਹੈ। ਕੀ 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 ਸੋਚ ਕੇ ਬੈਠੀ ਦੀ, ਗਲਾ ਤੇਰਾ ਖਰਾਬ, ਮੈਂ ਆਹ ਬਣਾ ਕੇ ਖਵਾਵਾਂ, ਮੈਂ ਉਹ ਬਣਾ ਕੇ ਖਵਾਵਾਂ।
ਵੇਖਿਓ। ਬਸ ਮੈंने ਮੈਨੂੰ ਜਾਣ ਨੀ ਜੇ ਦੇਣਾ ਤੇ ਮੈਨੂੰ ਕਾਹਲੀ
ਹਾਂ,
ਹੈਲੋ
ਹੈਗੀ ਜੇ।
ਚਾਅ ਹੀ ਬੜਾ ਇਹਨੂੰ ਚੜ ਜਾਂਦਾ ਜਦੋਂ ਤੂੰ ਨੀ ਨਾ।
ਦੀਦੀ,
ਹਾਂ, ਇਹ ਕੀ?
ਹਾਂ,
ਆਏ ਆ ਵੇਖੋ, ਆ ਸੂਟ ਕਿਵੇਂ ਦਾ ਵਾ, ਆ ਵਾਲਾ।
ਹਾਂ, ਇਹ ਤੇ ਬਹੁਤ ਸੋਹਣਾ ਸੂਟ ਹੈ।
ਤੇ ਆ ਵੇਖੋ, ਆਏ ਆ ਵਾਲਾ,
ਹਾਂ ਹਾਂ
ਪਾਰਟੀ ਵੇਅਰ ਸੂਟ
ਤੇ ਆ
ਹਾਂ, ਵਾਹ, ਤੇ ਕਿੰਨਾ ਸੋਹਣਾ ਰੰਗ ਹੈ।
ਤੇ ਆ ਵੀ ਕਿੰਨਾ ਸੋਹਣਾ ਮਜੰਟਾ ਕਲਰ ਆ।
ਹਾਂ, ਆਹ ਤੇ ਬਹੁਤ ਹੀ ਪਿਆਰਾ ਹੈ।
ਇਹਦੀ ਵੀ ਵੱਖਰੀ ਜਿਹੀ ਲੁੱਕ ਹੈ ਨਾ, ਬੜੀ ਸੋਹਣੀ ਲੱਗਦੀ।
ਹਮ। ਮੈਨੂੰ ਤੇ ਇਹ ਰੰਗ ਬਾਜ਼ਾਰ ਮਿਲਿਆ ਹੀ ਨਹੀਂ।
ਬਸ ਫਿਰ ਤੁਸੀਂ ਸਮਝੋ ਤੁਹਾਨੂੰ ਮਿਲ ਗਿਆ ਆ ਸਾਰੇ ਸੂਟ, ਤੁਸੀਂ ਲੈ ਜਾਓ।
ਮੈਂ ਲੈ ਜਾ?
ਹਾਂ, ਹਜੇ ਅਨਸਟਿਚ ਹੀ ਹੈਗੇ ਆ, ਆਪਣੇ ਨਾਪ ਦੇ ਸਵਾ ਲਿਓ। ਵੇਖੋ ਮੇਰੇ ਕੱਪੜੇ ਤੇ ਤੁਹਾਨੂੰ ਆਣੋਂ ਰਹੇ ਆ।
ਪਰ ਇਹ ਤੂੰ ਕਿੱਥੋਂ ਲਿਆਂਦੇ ਆ?
ਮੈਂ ਜਿੱਥੋਂ ਮਰਜ਼ੀ ਲਿਆਂਦੇ ਹੋਣ, ਤੁਹਾਡੇ ਮਸਲੇ ਦਾ ਤੇ ਹੱਲ ਹੋ ਗਿਆ। ਆ ਫੜੋ।
ਆਪਾਂ ਨੂੰ ਮੈਨੂੰ ਦੱਸ ਤੇ ਹੀ, ਜਿਹਦੇ ਸੂਟ ਹੈਗੇ ਆਪਾਂ ਉਹਨੂੰ ਪੈਸੇ ਤੇ ਦੇਣੇ ਆ ਨਾ, ਕਿਹੜੀ ਦੁਕਾਨ ਹੈ ਮੈਨੂੰ ਵੀ ਤਾਂ ਪਤਾ ਲੱਗੇ।
ਇਹ ਮੈਂ ਹੀ ਲੈ ਕੇ ਆਈ ਸੀਗੀ, ਤੁਹਾਡੇ ਵੀਰੇ ਨਾਲ ਗਈ ਸੀਗੀ, ਮੈਨੂੰ ਆ ਪਸੰਦ ਬੜੇ ਆਏ। ਪਰ ਕੋਈ ਗੱਲ ਨਹੀਂ, ਤੁਹਾਨੂੰ ਕੀ ਕਹਿੰਦੇ ਜ਼ਰੂਰਤ ਪੈ ਗਈ, ਤੁਸੀਂ ਪਾ ਲਏ ਮੈਂ ਪਾ ਲਏ, ਇੱਕੋ ਹੀ ਗੱਲ ਆ।
ਨਹੀਂ ਨਹੀਂ ਕਿਰਨ, ਇਹ ਤੂੰ ਆਪਣੇ ਵਾਸਤੇ ਲੈ ਕੇ ਆਈ ਸੀ?
ਹਾਂਜੀ।
ਤੇ ਤੈਨੂੰ ਪਸੰਦ ਹੈਗੇ ਆ ਨਾ? ਨਹੀਂ, ਮੈਂ ਨਹੀਂ ਇਸ ਤਰ੍ਹਾਂ ਲੈਣੇ। ਹੈ ਨਾ ਮੰਮੀ, ਏਦਾਂ ਥੋੜੀ ਚੰਗਾ ਲੱਗਦਾ।
ਦੀਦੀ ਮੇਰੀ ਗੱਲ ਸੁਣੋ, ਤੁਸੀਂ ਕੀ ਕਹਿੰਦੇ ਜੇ, ਤੂੰ ਮੇਰੀ ਭਾਬੀ ਆ, ਮੇਰੀ ਭੈਣਾਂ ਵਰਗੀ ਆ। ਹੁਣ ਮੈਂ ਛੋਟੀ ਆ ਤੇ ਮੇਰਾ ਵੀ ਤੇ ਕੋਈ ਫਰਜ਼ ਆ ਕਿ ਸਾਰੇ ਫਰਜ਼ ਤੁਸੀਂ ਪੂਰੇ ਕਰੀ ਜਾਣੇ ਆ।
ਪਰ ਤੈਨੂੰ ਪਸੰਦ ਹੈ ਨਾ ਸੂਟ, ਤੂੰ ਆਪਣੇ ਵਾਸਤੇ ਲਿਆਈ ਆ ਤੇ ਮੈਂ ਲੈ ਜਾਂਗੀ, ਏਦਾਂ ਚੰਗਾ ਲੱਗੇਗਾ? ਵੀਰੇ ਨੂੰ ਕਿੰਨਾ ਬੁਰਾ ਲੱਗੇਗਾ।
ਹੁਣ ਮੇਰੇ ਜੇ ਤੁਸੀਂ ਲਏ ਨਹੀਂ ਨਾ ਤੇ ਮੈਨੂੰ ਬੜਾ ਬੁਰਾ ਲੱਗ ਜਾਣਾ ਜੇ।
ਪੁੱਤ, ਜੇ ਇੰਨੇ ਪਿਆਰ ਨਾਲ ਦੇਣ ਡਈ ਤੇਰੀ ਭਾਬੀ ਤੇ ਲੈ ਲੈ ਇੱਕ ਅੱਧਾ ਜਿਹੜਾ ਲੈਣਾ ਈ।
ਇੱਕ ਅੱਧਾ ਨਹੀਂ, ਸਾਰੇ ਸੂਟ ਦੀਦੀ ਲੈ ਕੇ
ਨਹੀਂ
ਨਾ ਪੁੱਤ, ਇੱਕ ਅੱਧਾ
ਜਾਣ।
ਕਿਰਨ, ਇੱਕ ਇੱਕ ਦੋ ਰਾ ਮੈਂ ਚੱਲ ਤੇਰੇ ਕਹਿਣ ਤੇ ਮੈਂ ਦੋ ਐਵੇ ਆਹ ਵਾਲਾ ਤੇ ਆ ਮੈਂ ਦੋ ਲੈ ਲੈਂਦੀ ਆ, ਦੋ ਤੇਰੇ।
ਤੂੰ ਰੱਖ ਲਾ, ਦੋ ਨੂੰ ਦੇ ਦੇ ਤੇ ਐ ਤੂੰ ਰੱਖ ਲੈ ਫਿਰ।
ਇਸ ਤਰ੍ਹਾਂ ਨਹੀਂ ਚੰਗਾ, ਫਿਰ ਵੀਰਾ ਮੈਨੂੰ ਗੁੱਸਾ ਆਊਗਾ, ਫਿਰ ਮੈਂ ਕਹਿਣਾ ਮੇਰੀ ਵਹੁਟੀ ਦੇ ਸੂਟ ਲੈ ਗਈ ਚੁੱਕ ਕੇ।
ਦੀਦੀ ਵੀਰੇ ਦੀ ਏਡੀ ਕਿਹੜੀ, ਉਹ ਵੀਰੇ ਦੀ ਏਡੀ ਚਾਲ ਆ, ਤੁਹਾਨੂੰ ਗੁੱਸਾ ਆ ਜੇ, ਸਾਰੇ ਲੈ ਜਾਓ। ਸਗਨ ਹੋਣਾ ਵਾ, ਵਿਆਹ ਹੋਣਾ ਵਾ, ਕਿੰਨੇ ਫੰਕਸ਼ਨ ਆਣੇ। ਦੀਦੀ ਹੁਣ ਦੋਵੇਂ ਜਾਣੇ ਨਾ ਬੋਲਿਓ ਤੇ ਚੁੱਪ ਕਰਕੇ ਨਾ ਆ ਸੂਟ ਪਾ ਲਿਓ। ਮੈਂ ਤੁਹਾਨੂੰ ਦੱਸਦੀ ਆ ਕਿਹੜੇ ਕਿਹੜੇ ਡਿਜ਼ਾਈਨ ਬਣਾਉਣੇ।
ਹਾਏ ਰੱਬਾ, ਕਿੰਨਾ ਪਿਆਰ ਕਰਦੀ ਆ ਆਪਣੀ ਨਨਾਣ ਨੂੰ, ਆਪਣੀ ਭੈਣ ਨੂੰ, ਮੇਰੀ ਕੁੜੀ ਨੂੰ ਕਿੰਨਾ ਚਾਹੁੰਦੀ ਆ। ਸਾਰੇ ਹੀ ਸੂਟ ਕੱਢ ਕੇ ਲੈ ਆਈ ਅੰਦਰੋਂ। ਅਜੇ ਥੋੜੇ ਦਿਨ ਹੋਏ ਆ, ਗੋਲਡੀ ਨੇ ਇਹਨੂੰ ਲਿਆ ਕੇ ਦਿੱਤੇ ਸੀ ਵੀ ਕੋਈ ਪ੍ਰੋਗਰਾਮ ਹੁੰਦਾ ਤੇ ਘਰ ਹੋਵੇ ਤੇ ਕੱਢ ਕੇ ਸੀ ਲਈਦੇ ਆ। ਇਹਨੇ ਸਾਰੇ ਹੀ ਦੇ ਦਿੱਤੇ ਆ। ਇਹਦਾ ਜੀ ਕਰਦਾ ਸੀ ਤੇ ਦੋ ਦਿੰਦੀ, ਮਗਰ ਨਹੀਂ, ਇਹਨੇ ਸਾਰੇ ਦੇ ਦਿੱਤੇ ਆ। ਇੰਨਾ ਪਿਆਰ, ਮੈਂ ਵਾਹਿਗੁਰੂ ਇਸ ਤਰ੍ਹਾਂ ਦਾ ਦੋਵਾਂ ਦਾ ਨਨਾਣ ਭਰਜਾਈ ਦਾ ਪਿਆਰ ਬਣਾਏ ਰੱਖਣਾ। ਇੰਨਾ ਵੱਡਾ ਦਿਲ ਹੈ, ਨਹੀਂ ਤੇ ਅੱਜ ਕੱਲ੍ਹ ਕੌਣ ਦਿੰਦਾ ਹੀ ਆਪਣੀ ਚੀਜ਼। ਬੜੀ ਚੰਗੀ ਆ, ਬੜਾ ਵੱਡਾ ਦਿਲ ਹੈ ਮੇਰੀ ਨੂੰਹ ਦਾ। ਨੂੰਹ ਮੇਰੀ ਬਹੁਤ ਚੰਗੀ ਰੱਬ ਨੇ।
ਅੱਛਾ ਚਾਚੀ, ਮੈਂ ਹੁਣ ਚਲਦੀ ਆ।
ਕਿਉਂ ਇੰਨੀ ਜਲਦੀ ਕਿਉਂ ਚੱਲੀ ਤੂੰ ਪੂਜਾ?
ਜਲਦੀ ਲੈ, ਮੈਂ ਤੇ ਹੋਰ ਪੰਦਰਾਂ ਵੀਹ ਮਿੰਟ ਬੈਠ ਗਈ ਆ, ਤੁਸੀਂ ਉੱਪਰ ਗਏ ਸੀ, ਮੈਂ ਤੁਹਾਨੂੰ ਉਡੀਕਣ ਫੇਰ ਰੁਕ ਗਈ।
ਆਸਾ ਨਹੀਂ ਨਿਕਲਦਾ ਪਿਆ, ਦਵਾਈ ਦੂਈ ਲੈ ਲੈ। ਨਹੀਂ ਉਹ ਲਈ ਨਾ ਤੇ ਸਾਡੇ ਕੋਲ ਹੈਗਾ ਇੱਕ ਡਾਕਟਰ ਬੇਦੀ, ਚੱਲ ਤੈਨੂੰ ਉਹਦੇ ਕੋਲ ਦਵਾਈ ਲੈ ਦਿਆਂ।
ਉਹ ਮੈਂ ਲੈ ਲਈ ਦਵਾਈ, ਵੈਸੇ ਡਾਕਟਰ ਬੇਦੀ ਕੋਲ ਲੈਂਦੀ ਆਈ ਆ ਦਵਾਈ। ਹੁਣ ਮੈਂ ਉਹਦੀ ਖੁਰਾਕ ਖਾ ਲਈ ਰਾਤ ਤੱਕ, ਮੈਂ ਪਤਾ ਵਧੀਆ ਹੈਗਾ ਡਾਕਟਰ।
ਆ ਵੇਖ, ਮੈਨੂੰ ਤਾਂ ਲੱਗਦਾ ਮਾਤਾ ਬਣ ਗਈ ਏ ਤੂੰ।
ਕੀ ਹੋਇਆ?
ਇੰਨੀ ਤੂੰ ਘਰ ਚ ਬਿਜੀ ਹੋ ਗਈ, ਤੈਨੂੰ ਕਲਰ ਲਾਉਣ ਦਾ ਟਾਈਮ ਨਹੀਂ ਪਿਆ ਮਿਲਦਾ।
ਉਹ ਨਹੀਂ ਮਿਲਦਾ ਪਿਆ, ਕੋਈ ਲਾ ਲਾਂਗੀ ਮੈਂ। ਔਰ
ਨੀ ਕਿਰਨ ਕੋਲੋਂ ਲਵਾ ਲੈਣਾ ਸੀ।
ਉਹ ਮੈਂ ਲਵਾ ਲਾਂਗੀ ਹੁਣੇ ਕਲਰ। ਹੋਰ ਦੱਸੋ? ਹੋਰ ਮੈਂ ਚੱਲੀ ਆ ਤੇ ਅੱਗੇ ਕਿਰਨ ਨੇ ਇੰਨਾ ਕੁਛ ਖਵਾ ਪਿਆ ਦਿੱਤਾ ਮੈਨੂੰ।
ਆ ਕੀ ਲਿਆਈ?
ਉਹ ਸਮਾਨ ਹੈਗਾ ਥੋੜਾ, ਚੱਲੀ ਮੈਨੂੰ ਜਲਦੀ ਹੈਗੀ ਆ।
ਮੇਰੀ ਗੱਲ ਸੁਣ, ਗਾਜਰਾਂ ਮਟਰ ਦੀ ਸਬਜ਼ੀ ਬਣਾਈ ਹੈ, ਪੈਕ ਕਰਕੇ ਲੈ ਜਾ।
ਚੱਲ ਮੈਂ ਉਧਰੋਂ ਜਾਂਦੀ ਜਾਂਦੀ ਪੈਕ ਕਰ ਲੈਣੀ।
ਡੱਬਾ ਲੈ ਕੇ ਤੇ ਪੈਕ ਜਿੰਨੀ ਚਾਹੀਦੀ ਲੈ ਜਾ ਸਾਰੀ ਭਾਵੇਂ ਲੋੜ
ਠੀਕ, ਮੈਂ ਸਾਰੀ ਲੈ ਨਿਕਲ ਆਈ ਪਲਟਾ ਕੇ।
ਲੈ ਜਾ ਲੈ ਜਾ। ਕਿੱਥੇ ਹੁਣ ਵਿਚਾਰੀ ਜਾ ਕੇ ਸਬਜ਼ੀਆਂ ਬਣਾਏਗੀ।
ਬੀਬੀ, ਮੇਰੀ ਗੱਲ ਸੁਣ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿ ਭਾਜੀ ਦਾ ਕੰਮ ਇੰਨਾ ਘੱਟ ਚੱਲਣ ਦਿਆ ਵਾ? ਇੱਕ ਵਾਰ ਮੈਨੂੰ ਦੱਸਦੀ ਸੀ ਸਹੀ, ਹੋ ਸਕਦਾ ਮੈਂ ਤੇਰੀ ਕੋਈ ਹੈਲਪ ਕਰ ਦਿੰਦੀ।
ਕੀ ਦੱਸਦੀ, ਮੈਨੂੰ ਮਨਾ ਕੀਤਾ ਇਹਨਾਂ ਨੇ ਕਿ ਕਿਸੇ ਨਾਲ ਗੱਲ ਨਹੀਂ ਕਰਨੀ। ਤੈਨੂੰ ਪਤਾ ਕਿ ਬੰਦਿਆਂ ਨੂੰ ਆਪਣੀ ਇੱਜ਼ਤ ਕਿੰਨੀ ਪਿਆਰੀ ਹੁੰਦੀ ਹੈ ਕਿ ਕੱਲ ਨੂੰ ਉਹਨਾਂ ਦਾ ਕੋਈ ਮਖੌਲ ਨਾ ਬਣਾਵੇ। ਮੈਂ ਤਾਂ ਇਸੇ ਕਰਕੇ ਕਿਸੇ ਨਾਲ ਗੱਲ ਨਹੀਂ ਕੀਤੀ।
ਮਖੌਲ ਬਣਾਉਣ ਵਾਲੀ ਕਿਹੜੀ ਗੱਲ ਆ? ਵੇਖ, ਜ਼ਿੰਦਗੀ ਦੇ ਵਿੱਚ ਉਤਾਰ ਚੜਾਵ ਤੇ ਆਉਂਦੇ ਹੀ ਰਹਿੰਦੇ ਆ।
ਹੂੰ।
ਨਾਲੇ ਆਪਣੇ ਫਿਰ ਭੈਣ ਭਰਾਵਾਂ ਨੇ ਕੰਮ ਨਹੀਂ ਆਉਣਾ ਤੇ ਫਿਰ ਕਿੰਨੇ ਆਉਣਾ ਵਾ? ਮੈਂ ਤੇਰੀ ਵੱਡੀ ਭੈਣ ਆ, ਤੂੰ ਮੈਨੂੰ ਨਹੀਂ ਦੱਸਣਾ ਤੇ ਕਿੰਨੇ ਦੱਸਣਾ ਵਾ? ਮੰਨਿਆ ਕਿ ਮੰਮੀ ਡੈਡੀ ਨੂੰ ਆਪਾਂ ਦੱਸ ਨਹੀਂ ਸਕਦੇ, ਉਹਨਾਂ ਦਾ ਅੱਗੇ ਦਿਲ ਹੌਲਾ ਜਿਹਾ ਵਾ, ਉਹਨਾਂ ਨੇ ਗੱਲ ਦਿਲ ਤੇ ਉਹੀ ਨਾ, ਉਹਨਾਂ ਨੇ ਗੱਲ ਦਿਲ ਤੇ ਲਾ ਲੈਣੀ ਸੀ, ਪਰ ਤੇਰਾ ਫਰਜ਼ ਹੀ ਨਾ ਮੈਨੂੰ ਦੱਸਣ ਦਾ।
ਉਹ ਤਾਂ ਅੱਗੇ ਟੈਨਸ਼ਨ ਲੈਣ ਲਾ ਲੈਂਦੇ ਜਲਦੀ। ਹੂੰ। ਮੈਂ ਤੇ ਅਜੇ ਵੀ ਇਹਨਾਂ ਨੂੰ ਪਤਾ ਥੋੜ੍ਹੀ ਹੈ ਕਿ ਮੈਂ ਤੁਹਾਡੇ ਨਾਲ ਗੱਲ ਕੀਤੀ ਆ, ਤੇ ਭੁੱਲ ਕੇ ਵੀ ਕਿਤੇ ਗੱਲ ਨਾ ਕਰ ਦੇਣਾ। ਤੁਹਾਨੂੰ ਪਤਾ ਫਿਰ ਸੁਭਾਅ ਦਾ ਉਹਨਾਂ ਦਾ, ਜਲਦੀ ਗਰਮ ਹੋ ਜਾਂਦੇ ਆ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਇਸ ਚੀਜ਼ ਦਾ ਵੀ ਮੈਂ ਹੱਲ ਨਾ ਤੇਰੇ ਭਾਜੀ ਕੋ ਕਹਿ ਕੇ ਕਰਵਾ ਲਵਾਂਗੀ। ਬੰਦਿਆਂ ਦੀ ਗੱਲ ਬੰਦਿਆਂ 'ਚ ਰਹਿ ਜੂਗੀ ਤੇ ਤੇਰੀ ਮੇਰੀ ਗੱਲ ਇੱਥੇ ਹੀ ਰਹਿ ਜੂਗੀ।
ਹੂੰ। ਸੱਚੀ ਇੰਨੇ ਕੁ ਜ਼ਿਆਦਾ ਸਾਡੇ ਮਾੜੇ ਹਾਲਤ ਹੋ ਗਏ ਆ ਤੇ ਮੰਨਣਾ ਨੀ, ਹੁਣ ਸਰਦੀਆਂ ਆ ਰਹੀਆਂ, ਮੇਰੀ ਜੈਕਟ ਵੀ ਖਰਾਬ ਹੋ ਗਈ। ਇਹਨਾਂ ਦੇ ਕੰਮ ਤੇ ਜਾਂਦੇ ਜੈਕਟ ਵੀ ਨਹੀਂ, ਮੈਂ ਤੈਨੂੰ ਦੱਸ ਨਹੀਂ ਸਕਦੀ ਕਿਹੋ ਜਿਹੇ ਹਾਲਾਤ ਹੋਏ ਸਾਡੇ। ਕੱਪੜਾ ਪਾਉਣ ਨੂੰ ਸਾਡੇ ਕੋਲ ਨਹੀਂ ਹੈਗਾ ਕਿਤੇ ਚੱਜ ਦਾ।
ਅੱਛਾ। ਚੱਲ
ਨਾ ਕਿਸੇ ਨੂੰ ਕਹਿ ਸਕਦੇ, ਸ਼ਰਮ ਆਉਂਦੀ ਹੈ ਕਿ ਕਿਹੜੇ ਮੂੰਹ ਨਾਲ ਬੰਦਾ ਅਗਲੇ ਕੋਲ ਮੰਗੇ।
ਤੂੰ ਇੱਕ ਮਿੰਟ ਇੱਥੇ ਹੀ ਬਹਿ,
ਤੁਸੀਂ ਕਿੱਥੇ ਚਲੇ ਜੇ?
ਮੈਂ ਇੱਥੇ ਹੀ ਆ, ਮੈਂ ਕਿਤੇ ਵੀ ਨਹੀਂ ਚੱਲੀ। ਹਮ।
ਆ ਕੀ ਕਰਨ ਲੱਗੇ? ਕੱਪੜੇ ਸਾਂਭਣ ਲੱਗੇ ਜੇ ਹੁਣ?
ਕੱਪੜੇ ਕੱਪੜੇ ਨਹੀਂ ਸਾਂਭਣ ਲੱਗੀ।
ਤੇ ਇਹ ਕੀ ਕਰਨ ਦੇ ਜੇ?
ਮੇਰੀ ਗੱਲ ਸੁਣ ਰਿੰਪੀ, ਵੇਖ ਮੈਂ ਤੇਰੀ ਭੈਣ ਆ, ਮੇਰੇ ਕੋ ਤੇਰੇ ਆਹ ਹਾਲਾਤ ਨਹੀਂ ਵੇਖੇ ਜਾਣੇ ਕਿ ਤੇਰੇ ਕੋ ਪਾਉਣ ਲਈ ਕੱਪੜੇ ਨਹੀਂ ਆ, ਤੂੰ ਕੱਪੜਿਆਂ ਤੋਂ ਆਤਰ ਆ। ਆਹ ਜਿਹੜੇ ਕੱਪੜੇ ਆ ਨਾ, ਇਹ ਮੈਂ ਕਦੋਂ ਦੇ ਸਾਂਭ ਕੇ ਰੱਖੇ ਸੀ। ਪੰਜ ਛੇ ਸੂਟ ਹੋਣੇ ਆ, ਦੋ ਕੁ ਨਾਈਟ ਸੂਟ ਹੈਗੇ, ਉਹ ਵੀ ਮੈਂ ਬੈਗ 'ਚ ਪਾ ਦਿੰਨੀ ਆ। ਤੇ ਚੁੱਪ ਕਰ ਆ ਭਾਜੀ ਵਾਸਤੇ।
ਨਹੀਂ ਨਹੀਂ, ਤੈਨੂੰ ਪਤਾ ਨਾ ਉਹਨਾਂ ਨੇ ਬੜਾ ਗੁੱਸਾ ਕਰਨਾ, ਘਰ 'ਚ ਲੜਾ- ਲੜਾਈ ਪਾ ਦੇਣਗੇ।
ਤੂੰ ਕਹਿ ਦੀ ਦੀਦੀ ਨੂੰ ਟਾਈਟ ਹੋ ਗਏ, ਤੈਨੂੰ ਵੀ ਪਤਾ ਵਾ ਆਕਾਸ਼ ਵੀ ਤੋਂ ਬਾਅਦ ਮੇਰਾ ਮੈਂ ਮੋਟੀ ਹੋ ਗਈ ਆ, ਤੇ ਆਹ ਕੱਪੜੇ ਤੈਨੂੰ ਕੰਮ ਆ ਜਾਣੇ ਆ।
ਓਹੋ, ਮੈਂ ਤੇ ਪਾ ਲਾਂਗੀ, ਪਰ ਇਹਨਾਂ ਨੇ ਨਹੀਂ ਪਾਣੇ, ਤੈਨੂੰ ਪਤਾ ਉਹਨਾਂ ਦਾ ਸੁਭਾਅ ਦਾ।
ਪਾ ਲੈਣਗੇ, ਤੂੰ ਟੈਨਸ਼ਨ ਕਾਹਤੋਂ ਲੈਣੀ?
ਨਹੀਂ ਨਹੀਂ ਯਾਰ, ਉਹਨਾਂ ਨੇ ਲੜਾਈ ਪਾ ਦੇਣੀ ਘਰੇ, ਤੈਨੂੰ ਨਹੀਂ ਪਤਾ ਉਹਨਾਂ ਦਾ। ਕੋਈ ਨਾ, ਮੈਂ ਆਪ ਤੁਹਾਡੇ ਵਾਲੇ ਲੈ ਜਾਂਦੀ ਆ, ਇਹ ਮੈਂ ਪਾ ਲਾਂਗੀ, ਉਹ ਰਹਿਣ ਦੋ।
ਚੱਲ ਤੂੰ ਆ ਤੇ ਲੈ ਜਾ, ਫਿਰ ਮੈਂ ਤੇਰੇ ਨਾ ਭਾਜੀ ਨੂੰ ਕਹਿ ਕੇ।
ਪਰ ਤੁਹਾਡੀ ਸੱਸ ਕੁਛ।
ਨਹੀਂ ਨਹੀਂ, ਉਹਨਾਂ ਨੇ ਕੀ ਕਹਿਣਾ ਮੈਨੂੰ, ਉਹ ਤੇ ਸਗੋਂ ਆਪ ਹੀ ਬੜੇ ਚੰਗੇ ਆ। ਉਹਨਾਂ ਨੂੰ ਤੇ ਕੀ ਕਹਿੰਦੇ ਖੁਸ਼ੀ ਹੋਣੀ ਆ ਇਸ ਗੱਲ ਦੀ ਕਿ ਮੈਂ ਤੇਰੀ ਹੈਲਪ ਕੀਤੀ ਆ। ਇੱਕ ਮਿੰਟ ਰੁਕ, ਮੈਂ ਬੈਗ ਲੈ ਕੇ ਆਈ। ਰਿੰਪੀ, ਮੇਰੀ ਗੱਲ ਸੁਣ, ਆ ਬੈਗ ਦੇ ਵਿੱਚ ਨਾ ਆ ਨਾਈਟ ਸੂਟ ਵੀ ਪਏ ਸੀਗੇ। ਆ ਵੇ, ਮੈਨੂੰ ਪਤਾ ਹੀ ਨਹੀਂ ਪਿਛਲੇ ਸਾਲ ਇਹੀ ਟਾਈਟ ਹੋ ਗਏ ਆ। ਆ ਵਾ ਤੇ ਆ ਕੱਪੜੇ ਹੈਗੇ ਆ, ਆ ਵੀ ਸਾਰੇ ਤੂੰ ਬੈਗ ਦੇ ਵਿੱਚ ਪਾ ਲਾ। ਆ ਪੰਜ ਛੇ ਤੇ ਹੁਣ ਹੈਗੇ ਆ, ਤੇ ਬਾਕੀ ਮੈਂ ਹੋਰ ਵੇਖਦੀ ਆ, ਅਲਮਾਰੀ ਚੋਂ ਕੱਢਦੀ ਆ, ਉਹ ਵੀ ਸਾਰੇ ਨਾ ਤੂੰ ਲੈ ਜਾ। ਤੇ ਹੋਰ ਕਿਸੇ ਵੀ ਚੀਜ਼ ਦੀ ਲੋੜ ਹੋਏਗੀ ਨਾ, ਮੈਨੂੰ ਤੂੰ ਜ਼ਰੂਰ ਦੱਸੀ। ਤੇ ਮੇਰੀ ਗੱਲ ਸੁਣ, ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਹੈਗੀ ਆ ਨਾ। ਤੇ ਬਾਕੀ ਇਹਨਾਂ ਨੂੰ ਮੈਂ ਕਹਿ ਦਾਂਗੀ ਕਿ ਭਾਜੀ ਨੂੰ ਵੀ ਕੋਈ ਕੱਪੜੇ ਲੈ ਦੇਣ, ਠੀਕ ਆ?
ਕਿਰਨ, ਮੈਂ ਤੁਹਾਡਾ ਅਹਿਸਾਨ ਨਾ ਕਦੇ ਨਹੀਂ ਭੁੱਲਾਂਗੀ।
ਨਹੀਂ ਨਹੀਂ,
ਚੰਗਾ ਕਿਰਨ, ਚੱਲਦੀ ਮੈਂ।
ਹਾਂ,
ਨਹੀਂ, ਆਈ ਤੇ ਤੂੰ ਖਾਲੀ ਹੱਥ ਸਾਂ ਤੇ ਬੈਗ ਬੜਾ ਤੇਰਾ ਭਰਿਆ ਹੈ। ਇਹ ਚ ਕੀ ਪਾ ਲਈ ਪੱਥਰ?
ਉਹ ਨਹੀਂ ਨਹੀਂ ਤਾਈ ਜੀ, ਗੱਲ ਪਤਾ ਕੀ ਆ, ਉਹ ਮੇਰੇ ਸੂਟ ਸੀਗੇ ਪੁਰਾਣੇ, ਕਾਫੀ ਪੁਰਾਣੇ ਸੀ, ਉਹ ਮੈਨੂੰ ਬੜੇ ਟਾਈਟ ਹੋ ਗਏ। ਉਹ ਮੈਂ ਫਿਰ ਰਿੰਪੀ ਨੂੰ ਦੇ ਦਿੱਤੇ, ਮੈਂ ਕਿਹਾ ਉਸ ਤਰ੍ਹਾਂ ਵੀ ਤੇ ਪਏ ਪਏ ਸੜ ਹੀ ਜਾਣੇ ਆ, ਇਸ ਕਰਕੇ ਦੇ ਦਿੱਤੇ। ਜਾ ਰਿੰਪੀ, ਕੋਈ ਗੱਲ ਨਹੀਂ, ਹਾਂ ਜਾ।
ਤੇ ਤੂੰ ਨਹੀਂ ਸੀ ਪਾਣੇ ਉਹ?
ਤਾਈ ਜੀ, ਮੈਨੂੰ ਆਣੇ ਹੀ ਨਹੀਂ ਸੀਗੇ ਤੇ ਮੈਂ ਪਾਣੇ ਕਿੱਥੋਂ ਸੀ? ਚਲੋ ਮੈਨੂੰ ਕੰਮ ਆ ਥੋੜਾ, ਮੈਂ ਅੰਦਰ ਨਾ ਸੈਟਿੰਗ ਵਗੈਰਾ ਕਰ ਲਵਾਂ।
ਹਾਏ ਰੱਬਾ, ਆਹ ਕੁੜੀ ਕੀ ਕਰਦੀ ਆ? ਇਹ ਨੂੰਹ ਆ ਕਿ ਝਾੜੂ ਆ? ਇਹ ਭੈਣ ਆਈ, ਉਹਨੂੰ ਭਰ ਕੇ ਨੇ ਕੱਪੜੇ ਦੇ ਦਿੱਤੇ ਆ, ਨਵੇਂ ਦਿੱਤੇ ਪੁਰਾਣੇ ਦਿੱਤੇ, ਮੈਨੂੰ ਕੀ ਪਤਾ। ਮੈਂ ਤੇ ਇਹ ਵੇਖਿਆ ਵੀ ਉਹ ਭਰ ਕੇ ਬੈਗ ਲੈ ਕੇ ਨਿਕਲ ਗਈ।
ਨਾ ਤੂੰ ਇੱਥੇ ਬਹਿ ਕੇ ਨਾ ਮੋਬਾਈਲ ਵੇਖੀ ਜਾ ਤੇ ਘਰ ਭਾਵੇਂ ਸਾਰਾ ਹੀ ਉੱਜੜ ਜਾਏ।
ਕੀ ਹੋ ਗਿਆ?
ਕੀ ਹੋ ਗਿਆ? ਆ ਫੋਨ ਵੇਖੀ ਜਾ, ਹੋ ਗਿਆ ਕਿ ਪੁੱਛਣ ਡਈ ਐ? ਪਤਾ ਹੀ ਕੀ ਹੋਇਆ?
ਕੀ ਹੋਇਆ?
ਤੇਰੀ ਨੂੰਹ ਨੇ ਨਾ ਬੈਗ ਭਰ ਕੇ ਕੱਪੜੇ ਆਪਣੀ ਭੈਣ ਨੂੰ ਦੇ ਦਿੱਤੇ ਈ। ਤੇ ਕਹਿੰਦੀ ਆ ਇਹ ਪੁਰਾਣੇ ਆ। ਅਸੀਂ ਕਿਹੜਾ ਵੇਖੇ ਆ, ਉਹ ਪੁਰਾਣੇ ਆ ਕਿ ਨਵੇਂ ਦਿੱਤੇ ਆ?
ਪੁਰਾਣੇ ਹੀ ਹੋਣੇ ਸੋ ਤਾਂ ਦਿੱਤੇ ਹੋਣੇ ਨੇ।
ਚੰਗਾ ਬੈਠੀ ਰਹੋ, ਜਦੋਂ ਨਵੇਂ ਦੇਗੀ ਨਾ ਫੇਰ ਉੱਠ ਕੇ ਜਾਈ, ਫੇਰ ਪਤਾ ਕਰੀ ਨਵੇਂ ਦਿੱਤੇ ਕਿ ਪੁਰਾਣੇ ਦਿੱਤੇ ਆ।
ਵਾਹਵਾ ਬੈਗ ਭਰਿਆ ਹੋਇਆ ਸੀ।
ਨਹੀਂ ਉਹ ਤੇ ਆਈ ਸੀ ਖਾਲੀ ਹੱਥ ਤੇ ਬੈਗ ਤੇ ਇੰਜ ਤੂਸਿਆ ਸੀ ਕਿ ਉਹ ਚ ਕੱਪੜਾ ਨਹੀਂ ਕੋਈ ਪੈਂਦਾ ਹੋਰ।
ਅੱਛਾ,
ਐਨਕਾਂ ਜਿਹੀਆਂ ਲਾ ਕੇ ਤੇ ਬਹਿ ਜਾਂਦੀ ਆ ਫੋਨ ਵੇਖਣ। ਘਰ ਦਾ ਨਾ ਧਿਆਨ ਰੱਖੀ, ਸਾਰਾ ਹੀ ਲੁੱਟ ਪੁੱਟ ਹੋ ਜਾਣਾ ਈ। ਫਿਰ ਵੇਂਦੀ ਰਹੀ ਮੋਬਾਈਲ ਬਹਿ ਕੇ ਕੱਲੀ।
ਤੇ ਤੁਸੀਂ ਪੁੱਛ ਲੈਣਾ ਸੀ ਵੀ ਇਹ ਕੀ ਦਿੰਦੀ ਪਈ।
ਤੇ ਮੈਂ ਤਾਂ ਤੈਨੂੰ ਦੱਸ ਦਿੱਤਾ, ਪੁੱਛ ਲਿਆ ਤਾਂ ਆਂਦੀ ਪੁਰਾਣੇ ਕੱਪੜੇ ਦਿੱਤੇ ਆ। ਤਾਂ ਅਸੀਂ ਵੇਖਿਆ ਵੀ ਉਹ ਪੁਰਾਣੇ ਆ ਕਿ ਨਵੇਂ ਅੰਦਰ। ਥੱਲੇ ਭਾਵੇਂ ਉਹਨੇ ਨਵੇਂ ਪਾਤੇ ਹੋਣ, ਉੱਤੇ ਦੋ ਤਿੰਨ ਪੁਰਾਣੇ ਰੱਖ ਦਿੱਤੇ ਹੋਣਗੇ ਵੀ ਜੇ ਅਸੀਂ ਵੇਂਦੇ ਵੀ ਤੇ ਸਾਨੂੰ ਪੁਰਾਣੇ ਦਿਖਦੇ।
ਗੱਲ ਤੇ ਤੁਸੀਂ ਸਹੀ ਕਹਿ ਰਹੇ ਹੋ। ਮੁੰਡੇ ਦੀ ਜਾਨ ਖਾਂਦੀ ਰਹਿੰਦੀ ਹੈ ਰੋਜ਼, ਨਵਾਂ ਸੂਟ ਸਵਾਉਣਾ, ਇੰਝ ਕਰਨਾ, ਉਂਝ ਕਰਨਾ, ਨਿੱਤ ਨਵੇਂ ਸੂਟ। ਆਪਾਂ ਕਹਿੰਦੇ ਚਲ ਕੋਈ ਗੱਲ ਨਹੀਂ, ਇਹ ਤੇ ਹਿਸਾਬ ਨਾਲ ਸੂਟ ਇਹ ਰੋਕਣੀ ਪੈਣੀ ਗੱਲ ਮੈਨੂੰ।
ਨਾ ਇੱਕ ਅੱਧੇ ਦਿਨ ਪਾਉਂਦੀ ਆ ਤੇ ਲੀੜੇ ਦੂਜਿਆਂ ਨੂੰ ਫੜਾ ਦਿੰਦੀ। ਉਦਣ ਇਹਨੇ ਉਹਨੂੰ ਫੜਾਤੇ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਸੀਸ ਦੇਗਾ। ਹੁਣ ਇਹ ਥੋੜੀ ਮਤਲਬ ਜਿੰਨੇ ਹੈਗੇ ਸਾਰੇ ਕਿਸੇ ਨਾ ਕਿਸੇ ਨੂੰ ਦੇਈ ਜਾਏ। ਹੁਣ ਭੈਣ ਆਈ ਤੇ ਉਹਨੂੰ ਵੀ ਭਰ ਕੇ ਤੋਰਤਾ, ਤੇ ਤੁਸੀਂ ਨਵੇਂ ਲਿਆਉਣ ਚ ਰਿਹਾ ਕਰਿਓ, ਉਹ ਪੁਰਾਣੇ ਦੇਣ ਚ ਰਿਹਾ ਕਰੂਗੀ।
ਕਿਰਨ, ਕਿਰਨ,
ਨਾ ਉੱਠ ਕੇ ਜਾ ਕੇ ਪੁੱਛ ਕੇ ਇੱਥੇ ਹੀ ਆਵਾਜ਼ਾਂ ਮਾਰੀ ਜਾਨੀ ਆ।
ਕੋਈ ਨੀ, ਉਹ ਇੱਥੇ ਹੀ ਆਏਗੀ, ਇੱਥੇ ਹੀ ਬੁਲਾਨੀ ਆ ਉਹਨੂੰ ਮੈਂ। ਕਿਰਨ, ਪਤਾ ਨੀ ਕਿਹੜੀ ਖੁੱਡ 'ਚ ਵੜ ਕੇ ਬੈਠੀ ਹੋਈ। ਕਿਰਨ,
ਆ ਗਈ ਆ ਗਈ ਮੰਮੀ, ਬਸ ਇੱਕ ਮਿੰਟ ਰੁਕੋ।
ਨਹੀਂ ਫਿਰ ਬੋਲ ਤੇ ਛੱਡ ਕਿਰਨ, ਮੈਨੂੰ ਤੇ ਇੰਝ ਲੱਗਦਾ ਹਾਏ ਹਾਏ ਪਤਾ ਨੀ ਕੀ ਹੋ ਗਿਆ ਘਰ 'ਚ।
ਆਹ, ਹਾਂਜੀ ਮੰਮੀ, ਦੱਸੋ ਕੀ ਹੋਇਆ?
ਨਾ ਮੇਰੀ ਇੰਨੀ ਆਵਾਜ਼ਾਂ ਤੈਨੂੰ ਆਵਾਜ਼ ਨਹੀਂ ਸੁਣੀ?
ਮੰਮੀ ਮੈਂ ਅੰਦਰ ਨਾ ਥੋੜਾ ਕੰਮ ਕਰਨ ਦੀ ਸੀਗੀ ਡਕਟ ਦੇ ਵਿੱਚ, ਤਾਂ ਨਹੀਂ ਪਤਾ ਲੱਗਾ। ਦੱਸੋ ਕੀ ਹੋਇਆ ਵਾ?
ਨਾ ਮੇਰੀ ਗੱਲ ਸੁਣ, ਅੱਜ ਰਿੰਪੀ ਆਈ ਸੀ, ਕੀ ਲੈ ਕੇ ਗਈ ਹੈ?
ਹਾਂਜੀ। ਰਿੰਪੀ?
ਆਹੋ, ਕਿਉਂ ਰਿੰਪੀ ਆਈ ਕੋਈ ਨੀ?
ਰਿੰਪੀ ਆਈ ਤੇ ਸੀਗੀ।
ਹਾਂ,
ਉਹ ਨਾ ਮੈਂ ਉਹਨੂੰ ਸੂਟ ਦਿੱਤੇ ਆ। ਕਿਉਂ, ਕੋਈ ਗੱਲ ਹੋ ਗਈ ਆ?
ਨਹੀਂ ਤੇ ਕਿਰਨ ਸੂਟ, ਮੇਰੀ ਇੱਕ ਗੱਲ ਸੁਣ ਨਾ, ਨਾ ਮੇਰੀ ਇੱਕ ਗੱਲ ਸੁਣ।
ਸੂਟ ਕਿਉਂ ਦੇ ਦਿੱਤੇ ਨੀ ਰਿੰਪੀ ਨੂੰ?
ਮੰਮੀ, ਉਹ ਸੂਟ ਮੈਨੂੰ ਟਾਈਟ ਹੈਗੇ ਸੀਗੇ ਤੇ ਮੈਂ ਕਰਨੇ ਕੀ ਸੀ ਪਾ ਕੇ? ਤੁਹਾਨੂੰ ਇਹ ਗੱਲ ਕਿੰਨੇ ਦੱਸੀ ਆ, ਮੈਨੂੰ ਇਹ ਦੱਸੋ ਪਹਿਲਾਂ।
ਮੈਨੂੰ ਭਾਵੇਂ ਕਿੱਥੋਂ ਮਰਜ਼ੀ ਪਤਾ ਲੱਗੇ।
ਨਾ ਮੈਂ ਦੱਸੀ ਆ, ਸਹੀ ਆ ਤਾਂ ਦੱਸੀ ਆ। ਤੈਨੂੰ ਮੈਂ ਪੁੱਛਿਆ ਹੀ ਸੀ ਤੇ ਤੂੰ ਆਖਿਆ ਮੈਂ ਪੁਰਾਣੇ ਦਿੱਤੇ ਆ, ਤੇ ਮੈਂ ਦੱਸਣਾ ਹੀ ਸੀ।
ਐਡਾ ਬੈਗ ਭਰ ਕੇ ਦਿੱਤਾ ਈ,
ਅੱਛਾ, ਤੇ ਤੁਹਾਨੂੰ ਤਾਈ ਜੀ ਨੇ ਦੱਸੀ ਆ ਕਿ ਮੈਂ ਆਪਣੀ ਭੈਣ ਨੂੰ ਕੱਪੜੇ ਦਿੱਤੇ ਆ ਬੈਗ ਭਰ ਕੇ।
ਬੈਗ ਭਰ ਕੇ।
ਤੇ ਤਾਈ ਜੀ, ਤੁਸੀਂ ਮੰਮੀ ਨੂੰ ਇਹ ਨਹੀਂ ਦੱਸਿਆ ਕਿ ਪੂਜਾ ਦੀਦੀ ਆਏ ਸੀ, ਉਹਨਾਂ ਨੂੰ ਮੈਂ ਪੰਜ ਸੂਟ ਦਿੱਤੇ ਆ, ਉਹ ਵੀ ਬਿਨਾਂ ਸੀਤੇ ਹੋਏ?
ਹੈਂ, ਪੰਜ ਸੂਟ ਦਿੱਤੇ ਨੀ?
ਹਾਂਜੀ ਮੰਮੀ, ਮੈਂ ਤੇ ਸੋਚਿਆ ਸੀਗਾ ਕਿ ਤਾਈ ਜੀ ਨੇ ਤੁਹਾਨੂੰ ਇਹ ਵੀ ਦੱਸ ਦਿੱਤਾ ਹੋਣਾ ਵਾ ਕਿ ਮੈਂ ਪੂਜਾ ਦੀਦੀ ਨੂੰ ਸੂਟ ਦਿੱਤੇ। ਤੁਹਾਨੂੰ ਪਤਾ ਨਹੀਂ ਆ ਉਹਨਾਂ ਦੇ ਦਿਓਰ ਦਾ ਵਿਆਹ ਵਾ।
ਨਹੀਂ ਤੇ ਦੋਰ ਦਿਓਰ ਦਾ ਵਿਆਹ ਹੈ ਤੇ ਘਰੋਂ ਸੂਟ ਸਵਾਨ ਅਸੀਂ ਠੇਕਾ ਲਿਆ? ਪੰਜ ਸੂਟ ਤੋਂ ਮੇਰੇ ਪੰਜ ਬਾਜ਼ਾਰੋਂ ਜਾਣੀ ਥੱਬਾ ਸੂਟ ਖਰੀਦ ਲਿਆਨੀ ਏ ਤੇ ਆ ਕੇ ਤੂੰ ਵੰਡ ਛੱਡਦੀ ਏ ਸਾਰੇ।
ਮੰਮੀ, ਮੈਂ ਤੇ ਇਹ ਸੋਚਿਆ ਕਿ ਦੀਦੀ ਕਦੀ ਕਦੀ ਤੇ ਆਂਦੇ ਆ, ਤੇ ਫੇਰ ਕੀ ਹੋਇਆ ਮੈਂ ਸੂਟ ਦੇ ਦਿੱਤੇ ਉਹਨਾਂ ਨੂੰ। ਆਪਣੀ ਭੈਣ ਨੂੰ ਤੇ ਮੈਂ ਪੁਰਾਣੇ ਸੂਟ ਹੀ ਦਿੱਤੇ ਸੀਗੇ, ਤੇ ਤਾਈ ਜੀ ਨੂੰ ਉਹਦੇ 'ਚ ਵੀ ਪ੍ਰੋਬਲਮ ਹੋ ਗਈ। ਤੇ ਜਦੋਂ ਪੂਜਾ ਦੀਦੀ ਨੂੰ ਨਵੇਂ ਸੂਟ ਦਿੱਤੇ, ਉਦੋਂ ਤੇ ਤਾਈ ਜੀ ਤੁਸੀਂ ਇੱਕ ਵਾਰ ਨਹੀਂ ਕਿਹਾ ਕਿ ਕਿਰਨ ਆਹ ਸੂਟ ਤੂੰ ਕਿਉਂ ਦੇਣ ਲੱਗੀ ਆ।
ਪੁੱਤ, ਉਹ ਤੇਰੀ ਨਨਾਣ ਸੀਗੀ ਤੇ ਨਨਾਣ ਨੂੰ ਤਾਈ ਨੂੰ ਦੇਈਦੇ ਹੁੰਦੇ ਆ।
ਅੱਛਾ।
ਤੇ ਫਿਰ ਕੀ ਹੋਇਆ? ਫਿਰ ਜੇ ਨਨਾਣ ਨੂੰ ਦੇ ਸਕਦੀ ਏ ਤੇ ਫਿਰ ਭੈਣ ਨੂੰ ਵੀ ਦੇ ਸਕਦੇ। ਨਾਲ ਮੇਰੀ ਗੱਲ ਸੁਣ, ਦਿਨ ਤਿਉਹਾਰ ਨੂੰ ਪੂਜਾ ਨੂੰ ਸੂਟ ਦੇ ਕੇ ਨਹੀਂ ਆਈਦਾ। ਜਿੰਨੇ ਸੂਟ ਕਹਿੰਦੀ ਜਿਹੜੇ ਸੂਟ ਦੇ ਹੱਥ ਰੱਖਦੀ ਏ ਉਹ ਦੇ ਕੇ ਆਈਦਾ। ਫਿਰ ਹੁਣ ਪੰਜ ਸੂਟ ਮੈਂ ਜਾਣ ਲੱਗੀ, ਮੈਂ ਉਹਨੂੰ ਪੁੱਛਿਆ ਵੀ ਏ, ਮੈਂ ਕਿਹਾ ਝੋਲੇ 'ਚ ਕੀ ਆ? ਕੁਛ ਨੀ, ਕੁਛ ਨੀ, ਕੁਛ ਨੀ, ਕੁਛ ਨੀ। ਉਸ ਦਿਨ ਦੀ ਗੱਲ ਹੀ ਏ ਮੈਨੂੰ ਲੱਗਦਾ।
ਚਲੋ ਛੱਡੋ ਮੰਮੀ, ਕੋਈ ਗੱਲ ਨਹੀਂ।
ਛੱਡੋ ਕਿਉਂ? ਇਹ ਕੋਈ ਛੱਡਣ ਵਾਲੀ ਗੱਲ ਹੈ? ਆਪ ਤੇ ਤੂੰ ਸੂਟ ਸਵਾਉਂਦੀ ਕੋਈ ਨਹੀਂ, ਤੂੰ ਬਾਜ਼ਾਰੋਂ ਖਰੀਦ ਖਰੀਦ ਕੇ ਲਿਆ ਕੇ ਥੱਬਾ ਦੇ ਥੱਬਾ ਸਾਰੇ ਵੰਡ ਛੱਡਣੀ ਹੈ ਤੂੰ।
ਮੰਮੀ, ਤੁਹਾਨੂੰ ਪਤਾ ਮੇਰਾ ਪੂਜਾ ਦੀ ਨਾਲ ਪਿਆਰ ਕਿੰਨਾ, ਨਾਲੇ ਇੱਕ ਹੀ ਤੇ ਮੇਰੀ ਨਨਾਣ ਆ। ਮੈਨੂੰ ਥੋੜੀ ਪਤਾ ਸੀਗਾ ਕਿ ਤਾਈ ਜੀ ਨੂੰ ਇੰਨੀ ਦਿੱਕਤ ਹੋ ਜਾਣੀ ਆ। ਮੇਰੀ ਭੈਣ ਨੂੰ, ਉਹ ਵੀ ਮੇਰੇ ਵਿਆਹ ਵਾਲੇ ਪੁਰਾਣੇ ਕਿੰਨੇ ਹੀ ਸੂਟ ਉਹਨੂੰ ਮੈਂ ਦੇ ਦਿੱਤੇ ਪੰਜ ਛੇ, ਤੇ ਉਹ 'ਚ ਤਾਈ ਜੀ ਨੇ ਇੰਨਾ ਬਵਾਲ ਕਰ ਦਿੱਤਾ। ਤਾਈ ਜੀ, ਇਸ ਤਰ੍ਹਾਂ ਕਿਉਂ? ਜੇ ਤੁਹਾਡੀ ਕੁੜੀ ਨੂੰ ਮੈਂ ਸੂਟ ਦਿੱਤੇ ਤੁਹਾਨੂੰ ਚੰਗਾ ਲੱਗਾ, ਤੇ ਜੇ ਮੈਂ ਆਪਣੀ ਭੈਣ ਨੂੰ, ਤੁਹਾਨੂੰ ਪਤਾ ਉਹਦੇ ਘਰ ਵਾਲੇ ਦਾ ਕੰਮ ਹਜੇ ਸਹੀ ਨਹੀਂ ਚੱਲਣ ਦਿਆ, ਫਾਈਨੈਂਸ਼ੀਅਲ ਕੰਡੀਸ਼ਨ ਉਹਨਾਂ ਦੀ ਸਹੀ ਨਹੀਂ ਆ, ਇਸ ਕਰਕੇ ਮੈਂ ਉਹਨੂੰ ਕੱਪੜੇ ਦਿੱਤੇ ਆ।
ਹਾਂ, ਇਹ ਤੇ
ਉਹਦੇ ਕੋਲ ਤੇ ਕੱਪੜੇ ਵੀ ਨਹੀਂ ਸੀਗੇ ਸਰਦੀਆਂ ਦੇ ਪਾਉਣ ਵਾਲੇ, ਮੇਰੇ ਤੇ ਪੁਰਾਣੇ ਸੂਟ ਸੀਗੇ, ਜੇ ਉਹਦੇ ਕੰਮ ਆ ਜਾਂਦੇ ਤੇ ਇਹ 'ਚ ਹਰਜ ਹੀ ਕੀ ਆ ਮੰਮੀ?
ਇੱਕ ਗੱਲ ਤੇ ਤੂੰ ਚੰਗੀ ਕੀਤੀ ਆ। ਕਹਿੰਦੇ ਨੇ ਜਿੱਥੇ ਚੀਜ਼ ਦੀ ਜ਼ਰੂਰਤ ਹੈ ਨਾ, ਉੱਥੇ ਦੇਣੀ ਚਾਹੀਦੀ ਹੈ, ਔਰ ਹਮੇਸ਼ਾ ਜ਼ਰੂਰਤਮੰਦ ਦੀ ਨਾ ਮਦਦ ਕਰਨੀ ਹੀ ਚਾਹੀਦੀ ਹੈ। ਰੱਬ ਪਤਾ ਨਹੀਂ ਕਿਹੜੀ ਰਜ਼ਾ 'ਚ ਰਾਜੀ ਹੁੰਦਾ। ਨਾਲ ਉਹਦੇ ਵਿਚਾਰੀ ਦਾ ਘਰ ਵਾਲਾ ਦਾ ਵੈਸੇ ਵੀ ਕੰਮ ਕੁਮ ਘੱਟ ਹੈਗਾ ਵਿਚਾਰੀ। ਬ- ਤੂੰ ਨਾ ਪੁਰਾਣੇ ਉਹਨੂੰ ਜ਼ਿਆਦਾ ਕਾਹਨੂੰ ਦੇਣੇ ਸਨ?
ਤੂੰ ਉਹਨੂੰ ਵੀ ਨਵੇਂ ਦੋ ਸੂਟ ਕੱਢ ਕੇ ਦੇ ਦੇਣੇ ਸਨ।
ਸਿਮਰਨ, ਮੈਨੂੰ ਇਸ ਗੱਲ ਦਾ ਥੋੜੀ ਪਤਾ ਸੀ ਵੀ ਇਹੋ ਜਿਹੀ ਪੋਜੀਸ਼ਨ ਹੈ, ਤਾਂ ਕਰਕੇ ਇਹਨੇ ਕੱਪੜੇ ਦਿੱਤੇ। ਮੈਨੂੰ ਕੀ ਲੋੜ ਸੀ ਬੋਲਣ ਦੀ? ਮੈਂ ਨਹੀਂ ਸੀ ਬੋਲਣਾ।
ਚਲੋ ਕੋਈ ਗੱਲ ਨਹੀਂ, ਹੁਣ ਪਤਾ ਲੱਗ ਗਿਆ ਜੇ ਨਾ, ਕੋਈ ਗੱਲ ਨਹੀਂ। ਤੂੰ ਏਦਾਂ ਕਰੀ, ਰਿੰਪੀ ਨੂੰ ਨਾ ਤੂੰ ਮੇਰੇ ਵੱਲੋਂ ਦੋ ਸੂਟ ਲੈ ਕੇ ਦਵੀਂ ਸਰਦੀਆਂ ਵਾਲੇ, ਠੀਕ ਆ?
ਠੀਕ ਆ ਮੰਮੀ, ਵੇਖ ਲਓ ਜੇ ਆਪਾਂ ਇਸ ਤਰ੍ਹਾਂ ਹੀ ਦਿੰਦੇ ਰਹਿੰਦੇ ਨਾ ਤੇ ਰੱਬ ਸਾਨੂੰ ਹੋਰ ਜ਼ਿਆਦਾ ਦਿੰਦਾ ਵਾ।
ਪਤਾ ਨਹੀਂ ਮਹਾਰਾਜ ਜੀ ਉਹਦੇ ਪੈਰਾਂ ਪਿੱਛੇ ਸਾਨੂੰ ਸਭ ਕੁਝ ਦਿੰਦੇ ਪਏ ਨੇ। ਕੀ ਪਤਾ ਹੁੰਦਾ ਕਿਹੜਾ ਜੀ ਘਰ 'ਚ ਪੈਰ ਪਾਉਂਦਾ ਤੇ ਉਹਦੇ ਪੈਰਾਂ ਦੇ ਨਾਲ ਹੀ ਘਰ 'ਚ ਰਿਜ਼ਕ ਆਉਂਦਾ ਹੈ।
ਬਿਲਕੁਲ ਸਹੀ ਕਿਹਾ। ਸਾਰਿਆਂ ਨੂੰ ਕਿਵੇਂ ਹੋ ਸਾਰੇ ਜਾਣੇ? ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਰਹੋ ਸਾਰੇ ਜਾਣੇ। ਤੇ ਅੱਜ ਜਿਹੜੀ ਅੱਜ ਦੀ ਜਿਹੜੀ ਸਟੋਰੀ ਬਣਾਈ ਆ, ਉਹ 'ਚ ਇੱਕ ਛੋਟਾ ਜਿਹਾ ਮੈਸੇਜ ਵੀ ਹੈਗਾ ਵਾ।
ਬਿਲਕੁਲ ਜੀ, ਜੇ ਦੇਖੋ ਜੀ ਅਮ ਘਰ ਦੀ ਵਹੁਟੀ ਜਿਹੜੀ ਨੂੰਹ ਹੁੰਦੀ ਹੈ, ਜੇ ਤੇ ਉਹ ਨਨਾਣਾਂ ਨੂੰ ਦਿੰਦੀ ਰਹੇ ਕੱਪੜੇ, ਸੂਟ, ਜੋ ਵੀ ਗਿਫਟ ਹੈ, ਤੇ ਚੰਗੀ ਗੱਲ ਜੇ। ਜੇ ਉਹ ਆਪਣੀ ਭੈਣ ਨੂੰ ਦੇ ਦੇਵੇ ਤੇ ਸਿਆਪਾ ਤੇ ਕਲੇਸ਼।
ਤੇ ਆਫਤ।
ਇਸ ਕਰਕੇ ਮੈਂ ਮੇਰੇ ਹਿਸਾਬ ਵਿੱਚ ਤੇ ਏਦਾਂ ਨਹੀਂ ਹੋਣਾ ਚਾਹੀਦਾ। ਜੇ ਸਾਡੇ ਕੋਲ ਹੈਗਾ ਹੈ ਨਾ ਤੇ ਤੁਸੀਂ ਹੈਲਪ ਕਰੋ। ਮੈਂ ਨਹੀਂ ਕਹਿੰਦੀ ਨਨਾਣਾਂ ਨੂੰ ਨਾ ਦਿਓ, ਉਹਨਾਂ ਨੂੰ ਜ਼ਿਆਦਾ ਦਿਓ, ਲੇਕਿਨ ਜਿਹੜਾ ਜ਼ਰੂਰਤਮੰਦ, ਜੇ ਭੈਣ ਦਾ ਕੰਮ ਨਹੀਂ ਹੈਗਾ ਜਾਂ ਵਿਚਾਰੀ ਘਰੋਂ ਔਖੀ ਹੈ ਜਾਂ ਨਹੀਂ ਲੈ ਸਕਦੀ, ਤੇ ਕਹਿੰਦੇ ਨੇ ਨਾ ਕਿਸੇ ਤਨ ਕੱਜਣਾ ਸਭ ਤੋਂ ਵੱਡਾ ਦਾਨ ਹੈ, ਤੇ ਤੁਸੀਂ ਉਹ ਜ਼ਰੂਰ ਕਰੋ।
ਹੂੰ ਹੂੰ ਨਾਲੇ ਉਹ ਗੱਲ ਤੇ ਉਹੀ ਨਾ, ਜੇ ਤੁਹਾਡੇ ਕੋਲ ਹੈਗਾ ਵਾ ਫਿਰ ਤੁਸੀਂ ਦੇ ਦਿਓ, ਕੋਈ ਤੁਹਾਡਾ ਥੋੜ ਨਹੀਂ ਜਾਣਾ, ਕੁਛ ਵੀ ਨਹੀਂ ਹੋ ਜਾਣਾ।
ਨਾਲੇ ਉਹ ਉਹ ਵੀ ਤੇ ਭੈਣ ਆ ਤੇਰੀ, ਜੇ ਉਹ ਨਨਾਣ ਹੈ ਤਾਂ ਭੈਣ ਆ, ਓਨਾ ਹੀ ਹੱਕ ਉਹਦਾ ਵਾ ਤੇ ਓਨਾ ਹੀ ਹੱਕ ਭੈਣ ਦਾ ਵੀ ਆ।
ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਕੰਮ ਆਉਂਦੇ ਆ। ਬਿਲਕੁਲ। ਤੇ ਇਹ ਗੱਲ ਸਹੁਰੇ ਵਾਲਿਆਂ ਨੂੰ ਵੀ ਸਮਝਣੀ ਚਾਹੀਦੀ ਆ ਕਿ ਜੇ
ਸਮਝਣੀ ਚਾਹੀਦੀ।
ਇਹ ਗੱਲ ਰਾਏ ਆਂਟੀ ਨੂੰ ਸਮਝਣੀ ਚਾਹੀਦੀ।
ਹਾਂ
ਮੈਂ ਤਾਂ ਸਮਝ ਲਈ ਐ, ਤਾਂ ਹੀ ਤੇ ਮੈਂ ਕਿਹਾ ਵੀ ਦੋਵਾਂ ਦਾ ਹੱਕ ਬਰਾਬਰ ਹੈ।
ਕਿ ਜੇ ਉਹਦੀ ਕੁ- ਮਤਲਬ ਨਨਾਣ ਨੂੰ ਦਿੱਤੇ ਤੇ ਕਿੰਨਾ ਖੁਸ਼ ਹੋਏ ਆ ਕਿ ਨਹੀਂ ਮੇਰੀ ਕੁੜੀ ਨੂੰ ਇੰਨੇ ਸੂਟ ਦੇ ਤੇ, ਉਦੋਂ ਇੱਕ ਵਾਰ ਵੀ ਨਹੀਂ ਬੋਲੇ।
ਨਹੀਂ ਬੋਲੇ,
ਤੇ ਉਹੀ ਜੇ ਭੈਣ ਨੂੰ ਦੇਤੇ ਤੇ ਉਹਨਾਂ ਨੂੰ ਹੋ ਗਿਆ ਕਿ ਪੁਰਾਣੇ ਸੂਟ ਵੀ ਕਿਉਂ ਦਿੱਤੇ ਆ,
ਜਾ ਕੇ ਤੇ ਚੁਗਲੀ ਲਾਤੀ।
ਸਹੀ ਗੱਲ।
ਪਏ ਪਏ ਤੇ ਸੜ ਹੀ ਜਾਣੇ ਸੀਗੇ ਸੂਟ,
ਸੜ ਜਾਣੇ, ਸੜ ਜਾਣੇ ਸੀ।
ਹੋਰ
ਨਾਲ ਐਵੇਂ ਭਰ ਭਰ ਕੇ ਅਲਮਾਰੀਆਂ ਭਰਨ ਦਾ, ਟੈਚੀਆਂ ਭਰ ਭਰ ਕੇ ਰੱਖਣ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ।
ਕੋਈ ਪਾ ਲੇ ਤੇ ਚੰਗੀ ਗੱਲ ਹੀ ਹੈ ਨਾ। ਇੱਕ ਤੇ ਚੀਜ਼ ਕਿਸੇ ਆਰ ਲੱਗੇਗੀ, ਨਾਲ ਪਤਾ ਕਿੰਨੀਆਂ ਜਦੋਂ ਕਹਿੰਦੇ ਨੇ ਅਸੀਂ ਕਿਸੇ ਨੂੰ ਦਿੰਦੇ ਹਾਂ ਨਾ,
ਬਿਲਕੁਲ ਜੀ, ਕਿਸੇ ਦੇ ਕੰਮ ਆ ਜਾਂਦੀ ਆ।
ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਭਾਈ।
ਕਿੰਨੀਆਂ ਉਹਦੇ ਦਿਲ 'ਚ ਦੁਆਵਾਂ ਨਿਕਲਦੀਆਂ ਜੇ। ਸਮਾਂ ਇਹ ਚੱਲਦਾ ਪਿਆ, ਮਹਿੰਗਾਈ ਇੰਨੀ ਆ ਗਈ ਹੈ ਨਾ ਕਿ ਨਾ ਚਾਹੁੰਦੇ ਹੋਏ ਵੀ ਘਰਾਂ ਦੇ ਖਰਚੇ ਬੜੇ ਵਧੇ ਪਏ ਜੇ, ਤੇ ਬੰਦਾ ਕਹਿੰਦਾ ਸਾਰ ਲਓ।
ਉਹਦੇ
ਚਲੋ ਜੀ, ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਤੇ ਲਾਈਕ ਤੇ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ।
ਲਾਈਕ
ਪਤਾ ਕੀ ਗੱਲ ਹੈ, ਸਬਸਕ੍ਰਾਈਬ ਤੇ ਇਹਨਾਂ ਨੇ ਕਰ ਹੀ ਦੇਣਾ, ਸਾਨੂੰ ਪਤਾ, ਲੇਕਿਨ ਜਦੋਂ ਤੱਕ ਤੁਸੀਂ ਅੱਗੇ ਨਹੀਂ ਨਾ ਸਾਡੀ ਵੀਡੀਓ ਪਹੁੰਚਾਓਗੇ ਤੇ ਨਹੀਂ ਜੇ ਪਤਾ ਲੱਗਣਾ ਕਿਸੇ ਨੂੰ।
ਲਾਈਕ, ਵਿਊਜ਼, ਹਾਂ
ਇਹਨੂੰ ਵੱਧ ਤੋਂ ਵੱਧ ਅੱਗੇ ਭੇਜਿਆ ਕਰੋ।
ਨਾਲੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਹੀ ਸਾਨੂੰ ਪਤਾ ਲੱਗੇਗਾ ਨਾ ਵੀ ਤੁਹਾਨੂੰ ਕਿੰਨੀ ਕੁ ਪਸੰਦ ਹੈ, ਨਹੀਂ
ਤੁਹਾਨੂੰ ਵੀਡੀਓ
ਹੂੰ
ਪਸੰਦ ਹੈ, ਕੀ ਚੰਗਾ ਲੱਗਾ ਤੇ ਕੀ ਨਹੀਂ ਚੰਗਾ ਲੱਗਾ, ਜ਼ਰੂਰ ਦੱਸਿਓ।
ਤੁਸੀਂ ਸਪੈਸ਼ਲ ਰਾਜ ਭੈਣ ਜੀ ਨੂੰ ਕਮੈਂਟ ਕਰਕੇ ਕਿਹਾ ਕਰੋ ਕੀ ਚੀਜ਼ ਚੰਗੀ ਹੈ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਮੈਨੂੰ ਕਰ ਲਿਓ ਵੀਰ ਜੀ, ਕਰ ਤੁਸੀਂ ਕਰਨਾ।
ਹਾਂ, ਚਲੋ ਜੀ, thank you so much, bye bye.